ਨਮਸਕਾਰ ਦੋਸਤੋ, ਤੁਸੀਂ ਜੁੜੇ ਹੋ Fazilka 24 ਨਾਲ, ਮੈਂ ਰਮੇਸ਼ ਹਜ਼ਾਰਾ। ਬੀਤੇ ਦਿਨ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਵੱਲੋਂ ਦਾਣਾ ਮੰਡੀ ਲਾਧੂਕਾ ਸੰਬੰਧਿਤ ਇੰਸਪੈਕਟਰ ਖਿਲਾਫ ਇਕੱਠੇ ਹੋ ਕੇ ਦਾਣੇ ਨਾ ਖਰੀਦ ਕਰਨ ਦੇ ਸਬੰਧ ਵਿੱਚ ਦੋਸ਼ ਲਾਉਂਦੇ ਹੋਏ ਦੱਸਿਆ ਕਿ ਕਿਸਾਨ ਮੰਡੀਆਂ ਵਿੱਚ ਰੁਲ ਰਿਹਾ ਹੈ ਤੇ ਸੰਬੰਧਿਤ ਅਧਿਕਾਰੀ ਜ਼ਿਆਦਾ ਮੋਇਸਚਰ ਹੋਣ ਦਾ ਹਵਾਲਾ ਦੇ ਕੇ ਕਣਕ ਦੀ ਖਰੀਦ ਨਹੀਂ ਕਰ ਰਹੇ, ਜਦ ਕਿ ਕਿਸਾਨ ਪਹਿਲਾਂ ਹੀ ਹੜ੍ਹਾਂ ਦੀ ਮਾਰ ਹੇਠ ਆ ਚੁੱਕੇ ਹਨ ਔਰ ਮੰਡੀਆਂ ਵਿੱਚ ਵੀ ਪਰੇਸ਼ਾਨ ਹੋ ਰਹੇ ਹਨ। ਉਹਨਾਂ ਸਰਕਾਰ ਅਤੇ ਸੰਬੰਧਿਤ ਪ੍ਰਸ਼ਾਸਨ ਤੋਂ ਮੰਗ ਕੀਤੀ, ਕਣਕ ਦੀ ਜਲਦ ਤੋਂ ਜਲਦ ਖਰੀਦ ਕੀਤੀ ਜਾਵੇ। ਜਦ ਇਸ ਸਬੰਧ ਵਿੱਚ ਇੰਸਪੈਕਟਰ ਨਾਲ ਫੋਨ ਤੇ ਗੱਲਬਾਤ ਕੀਤੀ ਗਈ, ਉਹਨਾਂ ਦੱਸਿਆ 15-16 ਮੋਇਸਚਰ ਹੋਣ ਕਾਰਨ ਥੋੜ੍ਹੀ ਜਿਹੀ ਦਿੱਕਤ ਆ ਰਹੀ ਹੈ। ਜਦ 12% ਮੋਇਸਚਰ ਹੋਵੇਗਾ, ਕਣਕ ਨੂੰ ਖਰੀਦਿਆ ਜਾਵੇਗਾ, ਕਿਸਾਨਾਂ ਨੂੰ ਕਿਸੇ ਤਰ੍ਹਾਂ ਦੀ ਮੁਸ਼ਕਲ ਨਹੀਂ ਆਉਣ ਦਿੱਤੀ ਜਾਵੇਗੀ।
ਹਾਂਜੀ ਰਮੇਸ਼ ਜੀ, ਕੀ ਮਾਮਲਾ ਜੀ?
ਮਾਮਲਾ ਜੀ ਕਿਸਾਨਾਂ ਦਾ ਜੀ, ਜੋ ਫਸਲ ਆਪਣੀ ਅਨਾਜ ਮੰਡੀ ਵਿੱਚ ਕਣਕ ਦੀ ਆ ਚੁੱਕੀ ਹੈ ਜੀ। ਉਸ ਦੇ ਸਬੰਧ ਵਿੱਚ ਕੋਈ ਕਿਸਾਨਾਂ ਵੱਲੋਂ ਸ਼ਿਕਾਇਤ ਆਈ ਹੈ ਵੀ ਸਾਡਾ ਸੁੱਕਾ ਮਾਲ ਵੀ ਨਹੀਂ ਲਿਖਿਆ ਜਾ ਰਿਹਾ ਜੀ। ਉਸ ਸਬੰਧ ਵਿੱਚ ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਵੱਲੋਂ ਇਕੱਠੇ ਹੋਏ ਹਾਂ ਤੇ ਜੋ ਆਣ ਕੇ ਮੌਕਾ ਚੈੱਕ ਕੀਤਾ ਹੈ ਤੇ ਮਾਲ ਬਹੁਤ ਹੀ ਸੁੱਕਾ ਚੈੱਕ ਕੀਤਾ ਹੈ। ਤੇ ਸਾਡੀ ਮੰਗ ਹੈ ਜੋ ਮੋਇਸਚਰ ਸਹੀ 12 ਤੱਕ ਜੋ ਸਰਕਾਰ ਨੇ ਮਨਜ਼ੂਰ ਕੀਤਾ, ਉਹ ਚੈੱਕ ਕਰਕੇ ਉਹ ਢੇਰੀਆਂ ਤਾਂ ਲਿਖੀਆਂ ਜਾਣ। ਅਸੀਂ ਲਗਭਗ 2 ਵਜੇ ਦੇ ਕਰੀਬ ਟਾਈਮ ਹੋ ਚੁੱਕਿਆ ਹੈ, ਅਜੇ ਤੱਕ ਕੋਈ ਮੁਲਾਜ਼ਮ ਇੱਥੇ ਮੰਡੀ ਸਾਨੂੰ ਨਹੀਂ ਵਿਖਾਈ ਦਿੱਤਾ ਜੋ ਕਿ ਮੰਡੀ ਦੀ ਦਾਣੇ ਦੀ ਪਰਚੇਜ ਕਰ ਸਕੇ। ਇਸ ਵਾਸਤੇ ਅਸੀਂ ਪ੍ਰਧਾਨ ਜੀ ਕੋਲ ਆਏ ਸੀ, ਜੋ ਆਪਣੇ ਆੜ੍ਹਤੀ ਯੂਨੀਅਨ ਦਾ ਪ੍ਰਧਾਨ ਹੈ, ਉਹਨਾਂ ਕੋਲ ਆਏ ਸੀ, ਪਰ ਇੱਥੇ ਕੋਈ ਮੁਲਾਜ਼ਮ ਨਹੀਂ ਪਾਇਆ ਗਿਆ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਜੋ ਕਿਸਾਨਾਂ ਦੀ ਫਸਲ ਮੰਡੀ
ਮੇਰੀ ਰਿਕੁਐਸਟ ਹੈ ਤੇ ਇੰਸਪੈਕਟਰ ਨੂੰ ਹਦਾਇਤਾਂ ਕਰਕੇ ਸਾਡੀ ਮੰਡੀ ਇੱਕ ਵਾਰੀ ਸਾਫ਼ ਕੀਤੀ ਜਾਵੇ। ਹਾਂ, ਜਿਹੜੇ ਜ਼ਿਮੀਂਦਾਰ ਕਣਕ ਜਮ੍ਹਾਂ ਜਿੰਦਾ 14, 15, 16 ਆਂਦਾ ਨਾਲੋਂ ਬਾਕੀ 12.5 ਤੱਕ ਤੇ ਚੱਲਦਾ ਜੀ, ਕਣਕ ਤਾਂ ਹੁਣ ਕੋਈ ਗਿੱਲੀ ਰਹਿ ਨਹੀਂ ਗਈ ਜੀ। ਤੇ ਜ਼ਿਮੀਂਦਾਰ ਬਾਹਰੋਂ ਵੀ ਕਣਕ ਲਿਆਉਣ ਵਿੱਚ ਮਜਬੂਰ ਹੈ ਜੀ। ਬਸ ਜੀ।
ਨਹੀਂ, ਜਿਹੜੀ ਉਹ ਰੀਜ਼ਨ ਦੱਸ ਰਿਹਾ ਵੀ ਮੋਇਸਚਰ ਜ਼ਿਆਦਾ ਤਾਂ ਖਰੀਦਦਾਰੀ
ਸਰ ਜੀ, ਉਹ ਮੋਇਸਚਰ ਵਾਲੀ ਗੱਲ ਸੁਣ ਲਓ।
ਜਿਸ ਤਰ੍ਹਾਂ ਮੋਦੀ ਸਾਹਿਬ ਨੇ EVM machine fit ਕੀਤੀ ਫੁੱਲ ਦੇ ਉੱਤੇ, ਹਾਂਜੀ, ਹਾਂਜੀ। ਜਿਹੜਾ ਮਰਜ਼ੀ ਬਟਨ ਨੱਪੀਏ ਫੁੱਲ ਤੇ ਹੀ ਜਾਂਦਾ ਹੈ। ਜੀ। ਇਹ ਮੈਨੂੰ ਤਾਂ ਕੋਈ ਸਮਝ ਨਹੀਂ ਆਉਂਦੀ, ਇਹ ਜਿਹੜੇ ਇੰਸਪੈਕਟਰ ਹਨ, ਇਹ ਕਿਤੇ 14, ਕਿਧਰੇ 15, ਕਿਧਰੇ 16, ਸਾਡੀ 12 ਵਾਲੀ ਕਣਕ ਹੈ ਹੀ ਕੋਈ ਨਹੀਂ। ਜੀ। ਮੈਨੂੰ ਦੱਸੋ ਪਹਿਲਾਂ, ਮਰੂੰਡੇ ਤਰ੍ਹਾਂ ਤੇ ਕਣਕ ਹੋਈ ਪਈ ਹੈ।
ਇੱਕੇ ਡੱਬੇ ਚ ਕੱਢੀ ਜਾਂਦੇ ਨੇ।
ਇੱਕੋ ਢੇਰੀ, ਇੱਕੋ ਖੇਤ ਦੀ ਇੱਕੋ ਢੇਰੀ, ਹੁਣ ਕਿਤੇ ਵੱਖਰਾ ਹੋਣ, ਕੋਈ ਇੱਕ ਹਰਾ ਦਾਣਾ ਮੰਨ ਲਓ ਪਰਿਵਾਰ ਦੇ ਵਿੱਚ ਕੋਈ ਇੱਕ ਮੈਂਬਰ ਹੈਗਾ ਖਰਾਬ, ਖਰਾਬੀ ਕਰਦੇ ਤਾਂ ਪਾਕਿਸਤਾਨ ਘੱਲ ਦਿਓ, ਜੇ ਇੱਕ ਦਾਣਾ ਗਿੱਲਾ ਆ ਗਿਆ ਤਾਂ ਸਾਰੀ ਢੇਰੀ ਥੋੜਾ 50 ਕੁਇੰਟਲ ਦੀ, 100 ਕੁਇੰਟਲ ਦੀ ਖਰਾਬ ਹੋ ਜਾਂਦੀ ਹੈ।
ਜੀ। ਤੁਹਾਨੂੰ ਸਰ ਕਿੰਨੇ ਦਿਨ ਹੋ ਗਏ ਕਣਕ ਲਿਆਂਦੀ ਨੂੰ ਮੰਡੀ ਦੇ ਵਿੱਚ?
ਮੈਨੂੰ ਤਾਂ ਜੀ ਉਧਰ ਕਸ਼ਮੀਰੀ ਲਾਲ ਐਂਡ ਸੰਜ਼ ਮੇਰੀ ਆੜ੍ਹਤ ਹੈ ਜੀ, ਵਟਾ ਕਸ਼ਮੀਰੀ ਲਾਲ ਐਂਡ ਸੰਜ਼, ਮੈਨੂੰ ਅੱਜ ਹੋ ਗਏ 6 ਦਿਨ ਜੀ ਆਏ ਨੂੰ।
ਕੋਈ ਸਾਰ ਨਹੀਂ ਲਈ ਮਤਲਬ?
ਨਾ ਜੀ, ਕੋਈ ਬਸ ਪਤਾ ਨਹੀਂ, ਕੋਈ ਬੰਦਾ ਜਿਹਾ ਘੱਲ ਦਿੰਦੇ ਨੇ, ਉਹ ਮਸ਼ੀਨ ਜੀ ਪਤਾ ਨਹੀਂ ਸੈੱਟ ਕੀਤੀ, ਮੈਨੂੰ ਤਾਂ ਕੋਈ ਸਮਝ ਨਹੀਂ ਆਉਂਦੀ, ਮਸ਼ੀਨਾਂ ਪਤਾ ਨਹੀਂ ਉਹ ਮੋਦੀ ਤਰ੍ਹਾਂ ਵੀ EVM fit ਕੀਤੀ, ਉਦੋਂ ਕੇਂਦਰ ਦੀ।
ਕਿੰਨਾ ਨਾ ਫਲੱਡ ਆਇਆ ਸੀ ਤੇ ਬਾਰਡਰਾਂ ਤੋਂ ਉਹਨਾਂ ਵਿਚਾਰਿਆਂ ਕਣਕਾਂ ਲਿਆਂਦੀਆਂ ਨੇ ਇੱਥੇ ਆਪਣੀ ਮੰਡੀ ਦੇ ਵਿੱਚ। ਇੰਨੀ ਕਣਕ ਸੁੱਕੀ ਏ, ਇਹ ਕਹਿੰਦੇ ਨੇ 14 ਹੈ, 15 ਹੈ। ਸਿਰਫ ਬਈ ਹਿੱਕੇ ਪਿਓ ਦੇ ਸੁਕਾਏ ਵੱਲ ਸਾਰੇ, ਉਹ ਨਾ ਡੱਬੇ ਨੂੰ ਹਿੱਕੇ ਵਾਰੀ ਖੜਕਾਂਦੇ, 13 14, 13 16, 13 14, 16। ਉਹ ਮਾਂ ਇੱਕ ਦਿਨ 12 ਤੇ ਆਉਂਦੀ ਹੀ ਕੋਈ ਨਹੀਂ। ਹਿੱਕੇ ਪਿਓ ਦੇ ਸਾਰੇ ਜਾਏ ਹੋਏ ਨੇ। ਇਹਨਾਂ ਨੂੰ ਪੁੱਛ ਬਈ ਕੋਈ ਸਹੀ ਹੈ ਕਿ ਸਾਰੇ ਗਲਤ ਹੀ ਹਨ ਜ਼ਿਮੀਂਦਾਰ?
ਜੀ।
ਇਹ ਅੰਨਦਾਤਾ ਹੈ, ਅੰਨਦਾਤੇ ਨੂੰ ਗਿੱਲਾ ਨਹੀਂ ਵਡਾਇਆ ਜਾਂਦਾ। ਇਹ ਸਾਰੇ ਪਰਮਾਤਮਾ ਵੱਲੋਂ ਸਾਲ ਨਾਲ ਲੰਗਰ ਖਾਣਾ ਹੈ।
ਕੀ ਮੰਗ ਕਰਦੇ ਹੋ ਸਰਕਾਰ ਕੋਲੋਂ ਜੀ?
ਇਹ ਸਰਕਾਰ ਕੋਲੋਂ ਇਹ ਜੀ, ਆਹ ਗਰੀਬਾਂ ਦੀ ਕਣਕ ਖਰੀਦੀ ਜਾਵੇ। ਇਹ ਕਣਕਾਂ ਸੁੱਕੀਆਂ ਨੇ, ਇਹਨਾਂ 'ਚ ਕੋਈ ਗਿੱਲ ਨਹੀਂ। ਤੇ ਗਰੀਬ ਘਰ ਕਿੱਥੋਂ ਕਿੱਥੋਂ ਫਲੱਡ ਵਾਲੀ ਕਣਕ ਸਾਰਿਆਂ ਤੋਂ ਅਗੇਤੀ ਗੱਡੀ ਹੋਈ ਸੀ। ਹਾਲੀ ਕਿਹੜੀ ਆਂਹਦੇ ਨਾ ਆਪਣੀ ਮੁਛਲਾਂ ਵਾਲੀ ਤੇ ਝੋਨੇ ਵਾਲੀ ਕਣਕ ਹਾਲੀ ਨਹੀਂ ਆਈ। ਇਹ ਵਿਚਾਰੇ ਡੁੱਬੇ ਹੋਏ ਆਏ ਬੈਠੇ ਨੇ। ਇਹ ਬਾਰਡਰ ਤੋਂ ਕਿੰਨੀ ਬਾਰਡਰ ਪੱਟੀ ਹੈ, ਇਹ ਕਣਕ ਵਿਚਾਰੇ ਗਰੀਬ ਉਹ ਲਿਆ ਤੇ ਰੱਖੀ ਬੈਠੇ ਨੇ। ਇਹ ਅਗੇਤੀ ਕਣਕ ਹੈ ਜੀ, 20-25 ਦਿਨ। ਇਹ ਕਹਿੰਦੇ ਸਾਰੀ ਗਿੱਲੀ ਹੈ, ਇਹ ਇੱਕੇ ਪਿਓ ਦੇ ਨੇ, ਉਹ ਤੋਂ ਅੰਦਰੋਂ ਬਾਹਰ ਨਹੀਂ ਨਿਕਲਦੇ, ਅੰਦਰ ਪੱਖਿਆਂ ਥੱਲੇ ਛਾਵਾਂ ਤੇ, ਠੰਡੀਆਂ ਛਾਵਾਂ ਤੇ ਸੁੱਤੇ ਪਏ ਨੇ। ਯਾਰ, ਕਮਾਲ ਦੀ ਗੱਲ ਏ, ਆਹ ਸਾਰੇ ਮੰਡੀ ਵਾਲੇ ਪਾਗਲ ਹਨ? ਇੰਨੇ ਕਿਸਾਨ ਆਏ ਬੈਠੇ ਨੇ, ਇਹ ਪਿਓ ਇੱਕੇ ਪਿਓ ਦੇ ਜਾਏ ਹੋਏ ਨੇ, ਪੱਖੇ ਦੇ ਥੱਲੇ ਬੈਠੇ ਨੇ ਤੇ ਅਈਂ ਹੌਲੀ ਜਿਹੇ ਖੜਕਾਂਦੇ ਨੇ ਤੇ ਵੇਂਹਦੇ ਨੇ, ਨਹੀਂ ਜੀ, ਇਹ ਨਹੀਂ ਸਹੀ। ਇਹ ਕੋਈ ਚੈੱਕ ਤੇ ਕਰ, ਕੋਈ ਚੈੱਕ ਤੇ ਕਰੋ। ਇੱਕ ਦੋ ਢਿੱਗੀਆਂ ਵੇਂਹਦੇ ਨਾ, ਬਸ ਸਾਰਾ 14 ਤੇ 15, 16, ਕੋਈ ਨਹੀਂ ਆਉਂਦੇ।
ਠੀਕ ਹੈ।